ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੀਟੀਸੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਸੀਟੀਸੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਸੀਟੀਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਸੀਟੀਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੀਟੀਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਸੀਟੀਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਸੀਟੀਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਨਿੱਜੀਕਰਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਨਿੱਜੀਕਰਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਨਿੱਜੀਕਰਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਵੇਰਕਾ ਮੈਨੇਜਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਸੀਟੀਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਸੀਟੀਸੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪੰਜਾਬ ਮੇਰਾ ਨਾਮ ਜਤਿੰਦਰ ਸਿੰਘ ਹੈ ਜੀ ਤੇ ਮੈਂ ਕੰਟਰੈਕਟ ਵਰਕਰ ਯੂਨੀਅਨ Hoshiarpur ਦੇ ਕਮੇਟੀ ਦਾ ਮੈਂਬਰ ਹਾਂ ਜੀ।
ਕੀ ਨਾਮ ਭਾਈ ਤੁਹਾਡਾ?
ਤੇ ਸਾਡੀ ਜਿਹੜੇ ਅੱਜ ਅਸੀਂ ਮੁੱਖ ਸਾਡੀ ਗੇਟ ਰੈਲੀ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ, ਸਾਡੇ ਨਾਲ ਸਾਡੇ ਰੈਗੂਲਰ EMPLOYEES union ਦੇ ਮੈਂਬਰ ਸਾਹਿਬਾਨ ਤੇ ਪ੍ਰਧਾਨ ਸਾਹਿਬਾਨ ਵੀ ਨਾਲ ਸਾਡੇ ਹਨ ਤੇ ਸਾਡੀ ਕੰਟਰੈਕਟ ਵਰਕਰ ਯੂਨੀਅਨ ਤੇ ਸੀਟੀਸੀ ਵਰਕਰ ਯੂਨੀਅਨ, ਤਿੰਨੋਂ ਯੂਨੀਅਨ ਦੇ ਮੈਂਬਰ ਸਾਡੇ ਨਾਲ ਇਕੱਠੇ ਹੋਏ ਆ। ਸਾਡੀ ਮੁੱਖ ਮੰਗ ਅੱਜ ਦੇ ਵਿੱਚ ਜਿਹੜੀ ਹੈਗੀ ਆ, ਸੀਟੀਸੀ ਜਿਹੜੇ ਜੋ ਪੋਸਟਾਂ ਹਨ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਜੋ ਰੈਗੂਲਰ ਪੋਸਟਾਂ ਸੀਗੀਆਂ ਵੇਰਕਾ ਦੇ ਵਿੱਚ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਜੋ ਕੰਟਰੈਕਟ ਵਰਕਰ ਕੱਚੇ ਬੰਦੇ ਕੰਮ ਕਰ ਰਹੇ ਆ ਉਹਨਾਂ ਦੀਆਂ ਪੋਸਟਾਂ ਨੂੰ ਪੱਕਾ ਕੀਤਾ ਜਾਵੇ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ ਤੇ ਜੋ ਆਪਣੀ ਯੋਗਤਾ ਦੇ ਪੜ੍ਹਾਈ ਦੇ ਅਨੁਸਾਰ ਉਹਨਾਂ ਨੂੰ ਤਨਖਾਹ ਬਣਦੀ ਆ ਉਹਨਾਂ ਨੂੰ ਤਨਖਾਹ ਦਿੱਤੀ ਜਾਵੇ। ਬਹੁਤ ਹੀ ਨਿਗੂਣੀਆਂ ਤਨਖਾਹਾਂ 'ਤੇ ਬੰਦੇ ਕੰਮ ਕਰ ਰਹੇ ਆ ਇੱਥੇ ਬੜੇ ਲੰਬੇ ਸਮੇਂ ਤੋਂ, 10-10, 15-15 ਸਾਲ ਹੋ ਗਏ ਆ, ਨਾ ਉਹਨਾਂ ਨੂੰ ਕੋਈ ਹੱਕ ਮਿਲਦਾ ਆ ਤੇ ਨਾ ਉਹਨਾਂ ਦੀ ਕੋਈ ਆਵਾਜ਼ ਚੁੱਕਦਾ ਆ। ਤੇ ਉਸ ਦੇ ਸਬੰਧ ਦੇ ਵਿੱਚ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿੱਦਾਂ ਪਹਿਲਾਂ ਸਰਕਾਰ ਨੇ ਸਾਨੂੰ 22 ਵਾਰ ਪਹਿਲਾਂ ਮੀਟਿੰਗ ਦੇ ਕੇ ਸੀਐਮ ਸਾਹਿਬ ਨੇ ਲਿਖਤੀ ਰੂਪ ਦੇ ਵਿੱਚ ਮੀਟਿੰਗ ਦਿੱਤੀਆਂ ਸੀ, ਪਰ ਸੀਐਮ ਸਾਹਿਬ ਨੇ ਲਿਖਤੀ ਰੂਪ ਵਿੱਚ ਮੀਟਿੰਗ ਦੇ ਕੇ ਸਾਨੂੰ ਵਾਅਦਾ ਵੀ ਕੀਤਾ ਸੀ ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ, ਪਰ ਸਾਨੂੰ ਲੋਕ ਸਭਾ ਇਲੈਕਸ਼ਨ ਤੋਂ ਬਾਅਦ 5 ਤਰੀਕ ਨੂੰ ਸਾਡੇ ਵੇਰਕਾ ਦੇ ਪ੍ਰਧਾਨ, ਸੂਬਾ ਪ੍ਰਧਾਨ ਸਰਦਾਰ ਪਵਨਦੀਪ ਸਿੰਘ ਤੇ ਉਹਨਾਂ ਦੇ ਨਾਲ ਸਾਡੇ ਹੋਰ ਜਿਹੜੇ ਠੇਕੇ ਤੇ ਮਹਿਕਮੇ ਆ, ਜਿੱਦਾਂ ਵਾਟਰ ਸਪਲਾਈ ਆ, ਘੱਟੋ ਘੱਟ 10 ਮਹਿਕਮੇ ਸੀਗੇ ਜਿਨ੍ਹਾਂ ਦੇ ਨਾਲ ਮੀਟਿੰਗ ਕੀਤੀ ਸੀ ਸੀਐਮ ਸਾਹਿਬ ਨੇ ਤੇ ਸਾਨੂੰ 20 ਜੁਲਾਈ ਦਾ ਵਾਅਦਾ ਕੀਤਾ ਸੀ ਵੀ 20 ਜੁਲਾਈ ਨੂੰ ਤੁਹਾਡਾ ਅਸੀਂ ਕੋਈ ਹੱਲ ਕੱਢਾਂਗੇ। ਤੇ ਨਾਲ ਸੀਟੀਸੀ ਵਾਲਿਆਂ ਦਾ ਸੀ ਵੀ ਉਹਨਾਂ ਦੀਆਂ ਸੀਟੀਸੀ ਵਾਲੀ ਪੋਸਟਾਂ ਰੱਦ ਕਰਾਂਗੇ ਤੇ ਪੱਕੀਆਂ ਪੋਸਟਾਂ ਦੀ ਬਹਾਲੀ ਕਰਾਂਗੇ, ਜੋ ਪਹਿਲਾਂ ਰੈਗੂਲਰ ਪੋਸਟਾਂ ਪਲਾਂਟ ਦੇ ਵਿੱਚ, ਵੇਰਕਾ ਪਲਾਂਟ ਦੇ ਵਿੱਚ ਚੱਲਦੀਆਂ ਸੀ, ਪਰ ਕੋਈ ਉਹਨਾਂ ਦਾ ਹੱਲ ਨਹੀਂ ਕੀਤਾ ਗਿਆ। ਸੋ ਅਸੀਂ ਉਸ ਦੇ ਸੰਬੰਧ ਵਿੱਚ ਅਸੀਂ ਕਾਲ ਸਾਡੇ ਸੂਬਾ ਪ੍ਰਧਾਨ ਪਵਨਦੀਪ ਸਿੰਘ ਵੱਲੋਂ ਕਾਲ ਦਿੱਤੀ ਗਈ ਸੀ ਅੱਜ 2 ਘੰਟੇ ਦੀ ਗੇਟ ਰੈਲੀ ਦੀ, ਤੇ ਜੇ ਸਰਕਾਰ ਸਾਡਾ ਇਸ ਚੀਜ਼ ਦਾ ਕੋਈ ਹੱਲ ਨਹੀਂ ਕੀਤੀ ਤਾਂ ਅਸੀਂ ਅੱਗੇ ਤੋਂ ਹੋਰ ਸੰਘਰਸ਼ ਤਿੱਖਾ ਕਰਾਂਗੇ।
ਲਗਾਤਾਰ ਸਰਕਾਰ ਜਦੋਂ ਦੀ ਬਣੀ ਹੋਈ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਮੁਲਾਜ਼ਮਾਂ ਨਾਲ ਕਰ ਰਹੀ, ਪਰ ਸਿੱਟੇ ਵਜੋਂ ਕੁਛ ਨਹੀਂ ਦਿਖਾਈ ਦੇ ਰਿਹਾ। ਕੀ ਲੱਗਦਾ ਹੈ ਕਿ ਜਿਹੜੀ ਸਰਕਾਰ ਹੈ ਕਿਸੇ ਪੱਖ ਦੀ ਆਪਣੀ ਆਪਣੀ ਗੱਲ ਤੇ ਨਹੀਂ ਉਤਰਦੀ?
ਮਤਲਬ ਕਿ ਜਿਵੇਂ ਆਪਾਂ ਸਰਕਾਰ ਦਾ ਦੇਖੀਏ, ਹਰ ਇੱਕ ਗੱਲ ਤੇ ਲਾਰਾ ਲਾਈ ਜਾ ਰਹੀ ਹੈ, ਕਿਉਂਕਿ ਪਹਿਲਾਂ ਮਤਲਬ ਕਿ ਸੀਟੀਸੀ ਦਾ ਆਪਾਂ ਚੱਲ ਪੈਂਦੇ ਹਾਂ, ਇਹਨਾਂ ਨਾਲ ਬੰਦਿਆਂ ਨਾਲ ਮਤਲਬ ਕਿ ਘੱਟ ਤੋਂ ਘੱਟ ਜ਼ਿਆਦਾ ਨਹੀਂ ਤਾਂ 3-4 ਸਾਲ ਹੋ ਗਏ। ਅੱਜ ਰੱਦ ਕਰ ਦਿੰਦੇ ਆ, ਪਿੱਛੇ ਮੀਟਿੰਗ ਹੋਈ ਆ, ਉਹ 'ਚ ਵੀ ਕਹਿ ਤਾ ਸੀ ਰੱਦ ਕਰ ਰਹੇ ਆ, ਪਰ ਲੇਕਿਨ ਇੱਕ ਦੂਜੇ ਤੇ ਟਾਲ ਮਟੋਲ ਕਰੀ ਜਾ ਰਹੇ ਆ। ਬਾਕੀ ਨੰਬਰ 2, ਜਿਵੇਂ ਇੱਥੇ ਆਊਟਸੋਰਸ ਕਰਕੇ ਰੱਖਤਾ, ਸੀਟੀਸੀ ਬਣਾਤਾ, ਕਿਸੇ ਵੀ ਮਹਿਕਮੇ 'ਚ ਹੈ ਨਹੀਂ, ਇੱਕ ਸਿਰਫ ਮਿਲਕ ਫੈਡ ਤੋਂ ਛੁੱਟ। ਮਿਲਕ ਫੈਡ ਨੇ ਇੱਕ ਆਪਣੀ ਨਵੀਂ ਪੋਸਟ ਕੱਢ ਕੇ ਰੱਖਤੀ ਜੀ, ਸੀਟੀਸੀ ਕਰਤੀ, ਜਦ ਕਿ ਮਾਰਕ ਫੈਡ, ਕੋਈ ਸ਼ੂਗਰ ਫੈਡ ਕਿਸੇ 'ਚ ਵੀ ਹੈ ਨਹੀਂ। ਪਰ ਲੇਕਿਨ ਇਹ ਰੋਜ਼ ਲਾਰੇ ਲੱਪੇ ਲਾ ਕੇ ਹੁਣ ਮਤਲਬ ਕਿ 24 ਤਰੀਕ ਨੂੰ ਧਰਨਾ ਦਿੱਤਾ ਤਾਂ ਇਹਨਾਂ ਨੇ ਥੋੜ੍ਹੀ ਨੱਠ ਭੱਜ ਪਾਈ ਵੀ ਮਤਲਬ ਕਿ ਬੰਦ ਹੋਣ ਲੱਗੇ। ਹੁਣ 4 ਤਰੀਕ ਤੱਕ ਇੰਨੀ ਟਾਈਮ ਲੈ ਲਿਆ, ਪਰ ਲੇਕਿਨ ਇਹ ਸਿਰਫ ਟਾਲ ਮਟੋਲ ਕਰੀ ਜਾ ਰਹੇ ਆ, ਕਿਉਂਕਿ ਇਹਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ, ਕਿਉਂਕਿ ਚਾਰ ਚੁਫੇਰੇ ਲੋਸ ਪੈ ਰਿਹਾ। ਇਹ ਕੋਈ ਜਾਣੀ ਕਿ ਕੰਮ ਦਾ ਵੀ ਆ, ਪਰ ਲੇਕਿਨ ਇਸ ਕੰਮ ਨੂੰ ਗੌਰ ਕੋਈ ਨਹੀਂ ਕਰ ਰਿਹਾ।
ਜੀ, ਅਗਲੇ ਨੈਕਸਟ ਆਪਣਾ ਸਟੈਪ ਕੀ ਹੋਵੇਗਾ ਜੇਕਰ ਸਰਕਾਰ ਵੱਲੋਂ ਮੰਗਾਂ ਨਾ ਮੰਨੀਆਂ ਗਈਆਂ ਤਾਂ?
ਮਤਲਬ ਕਿ 4 ਤਰੀਕ ਦਾ ਸਾਨੂੰ ਟਾਈਮ ਦਿੱਤਾ ਗਿਆ ਹੈ। ਮਤਲਬ ਕਿ ਅਗਰ 4 ਤਰੀਕ ਤੱਕ ਕੋਈ ਇਹਦਾ ਸਿੱਟਾ ਨਹੀਂ ਨਿਕਲਦਾ ਤਾਂ 5 ਤਰੀਕ ਨੂੰ ਆਪਾਂ ਮਤਲਬ ਕਿ ਬੰਦ ਦਾ ਸੱਦਾ ਦਿੱਤਾ, ਉਹ ਸਾਰੇ ਪਲਾਂਟ ਟੋਟਲ ਮਿਲਕ ਫੈਡ ਉਹ ਬੰਦ ਕੀਤਾ ਜਾਊਗਾ।
ਪੂਰੇ ਪੰਜਾਬ ਦੇ?
ਪੂਰੇ ਪੰਜਾਬ ਦੇ, ਹਾਂਜੀ।